ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਸਵਾਗਤ ਕਰਦਾ। ਤੇ ਅੱਜ ਫਿਰ ਆਪਾਂ ਇੱਕ ਨਵਾਂ ਮੈਟਰ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਆਪਾਂ ਸਾਰੇ ਹੀ ਸੋਸ਼ਲ ਮੀਡੀਆ ਨੂੰ ਯੂਜ਼ ਕਰਦੇ ਹਾਂ ਤੇ ਆਪਾਂ 2-4 ਦਿਨਾਂ ਤੋਂ ਇੱਕ ਬੜੀ ਹੀ ਸੋਸ਼ਲ ਮੀਡੀਆ ਤੇ ਚਰਚਾ ਸੁਣ ਰਹੇ ਹਾਂ ਕਿ ਐਲੋਨ ਮਸਕ ਨੇ ਇੱਕ ਸਿੱਖ ਧਰਮ ਦੀ ਚੋਣ ਕੀਤੀ ਹੈ। ਉਹਨਾਂ ਤੋਂ ਕਿਸੇ ਨੇ ਸਵਾਲ ਪੁੱਛਿਆ ਗਿਆ ਕਿ ਵੀ ਜੇ ਤੁਹਾਨੂੰ ਸਾਰੀ ਦੁਨੀਆ ਦੀ ਵਾਗਡੋਰ ਸੰਭਾਲਣ ਦਾ ਕਿਹਾ ਜਾਏ ਤੇ ਕਿੰਨੇ ਸਾਰੇ ਇਸ ਦੁਨੀਆ ਤੇ ਧਰਮ ਹੈ, ਕੀ ਸਾਰੇ ਤੁਸੀਂ ਧਰਮਾਂ ਦੇ ਵਿੱਚੋਂ ਕਿਹੜੇ ਧਰਮ ਦੀ ਚੁਆਇਸ ਕਰੋਗੇ? ਤਾਂ ਉਹਨਾਂ ਨੇ ਕਿਹਾ, ਮੈਂ ਕਿ ਸਿੱਖ ਧਰਮ ਨੂੰ ਚੁਣਾਂਗਾ, ਮੈਂ ਉਹਨੂੰ ਵਧੀਆ ਸਮਝਦਾ ਕਿ ਤੇ ਪਰ ਆਪਾਂ ਅਗਲੀ ਗੱਲ ਫੇਰ ਕਰਾਂਗੇ। ਸਭ ਤੋਂ ਪਹਿਲਾਂ ਮੈਂ ਇਹ ਦੱਸਾਂ ਤੁਹਾਨੂੰ ਐਲੋਨ ਮਸਕ ਹੈ ਕੌਣ, ਇਹਦੇ ਬਾਰੇ ਆਪਾਂ ਥੋੜੀ ਮੋਟੀ-ਮੋਟੀ ਜਾਣਕਾਰੀ ਹੈ। ਇਹਦਾ ਪੂਰਾ ਨਾਮ ਆ ਈਲਾਨ ਰੀਵ ਮਸਕ ਤੇ ਇਹਨਾਂ ਦਾ ਜਿਹੜਾ ਜਨਮ ਹੈ ਨਾ, ਉਹ 28 ਜੂਨ 1971 ਦੱਖਣੀ ਅਫਰੀਕਾ ਦੇ ਵਿੱਚ ਹੋਇਆ। ਇਹ ਅਮਰੀਕਾ ਦਾ ਬਹੁਤ ਵੱਡਾ ਇੱਕ ਬਿਜ਼ਨਸਮੈਨ ਹੈ, ਨਿਵੇਸ਼ਕ, ਇੰਜੀਨੀਅਰ ਹੈ ਪੇਸ਼ੇ ਤੋਂ, ਨਾਲ ਨਾਲ ਇਹ ਸਮਾਜ ਸੇਵੀ ਦਾ ਕੰਮ ਵੀ ਕਰਦਾ ਹੈ। ਤੇ ਇਹਨਾਂ ਨੇ ਜੋ ਯੋਗਦਾਨ ਦਿੱਤਾ, ਮਤਲਬ ਜੋ ਸਮਾਜ ਨੂੰ ਜੋ ਕਾਫੀ ਚੀਜ਼ਾਂ ਇਹਨਾਂ ਨੇ ਸਮਾਜ ਦੇ ਲਈ ਸਹੂਲਤਾਂ ਦਿੱਤੀਆਂ ਹਨ, ਜੋ ਇਹਨਾਂ ਨੇ ਖੋਜਾਂ ਕੀਤੀਆਂ ਹਨ, ਉਹਨਾਂ ਬਾਰੇ ਵੀ ਮੈਂ ਤੁਹਾਡਾ ਚਾਨਣਾ ਪਾਵਾਂਗਾ। ਇਹਨਾਂ ਨੇ ਇੱਕ ਐਲੋਨ ਮਸਕ ਨੇ ਜ਼ਿਪ2 ਨਾਮਕ ਇੱਕ ਵੈਬ ਸਾਫਟਵੇਅਰ ਕੰਪਨੀ ਦੀ ਸਥਾਪਨਾ ਕੀਤੀ ਹੈ। ਫਿਰ ਉਸਨੇ ਜਿੰਨਾ ਵੀ ਆਪਾਂ ਆਨਲਾਈਨ ਭੁਗਤਾਨ ਕਰਦੇ ਹਾਂ, ਐਕਸ.ਕਾਮ ਦੀ ਸਥਾਪਨਾ ਕੀਤੀ ਹੈ, ਜਿਸ ਨੂੰ ਬਾਅਦ ਚ ਇਹਨਾਂ ਨੇ ਨਾਮ ਦਿੱਤਾ ਸੀ ਪੇਪਾਲ, ਪੇਪਾਲ ਦਾ ਨਾਮ। ਮਈ 2002 ਵਿੱਚ ਇਲਾਨ ਨੇ ਸਪੇਸ ਐਕਸ ਨਾਮਕ ਇੱਕ ਏਅਰ ਸਪੇਸ ਨਿਰਮਾਤਾ ਅਤੇ ਸਪੇਸ ਟਰਾਂਸਪੋਰਟ ਸਰਵਿਸ ਕੰਪਨੀ ਦੀ ਸਥਾਪਨਾ ਵੀ ਕੀਤੀ ਹੈ। ਉਹਦਾ ਮੁੱਖ ਸੀਈਓ ਤੇ ਡਿਜ਼ਾਈਨਰ ਰਿਹਾ ਹੈ। ਉਸ ਨੇ 2003 ਵਿੱਚ ਟੈਸਲਾ ਇਨਕੋਰਪੋਰੇਟ ਦੀ ਸਥਾਪਨਾ ਵੀ ਕੀਤੀ ਹੈ, ਜਿਹੜੀ ਕਿ ਬਿਜਲੀ ਵਾਹਨ ਤੇ ਸੋਲਰ ਪੈਨਲ ਦੀ ਨਿਰਮਾਣ ਕਰਦੀ ਹੈ। ਐਲੋਨ ਮਸਕ ਇਸ ਕੰਪਨੀ ਵਿੱਚ ਸੀਈਓ ਅਤੇ ਉਤਪਾਦ ਆਰਕੀਟੈਕਟ ਵਜੋਂ ਕੰਮ ਕਰਦਾ ਰਿਹਾ। 2006 ਦੇ ਵਿੱਚ ਇਸ ਨੇ ਸੋਲਰ ਸਿਟੀ ਕੰਪਨੀ ਦੀ ਸਿਰਜਣਾ ਕੀਤੀ ਹੈ, ਜੋ ਕਿ ਕੰਪਨੀ ਸੌਰ ਊਰਜਾ ਸੇਵਾਵਾਂ ਵਾਲੀ ਕੰਪਨੀ ਹੈ। ਇਸ ਤੋਂ ਬਾਅਦ ਇਹਨਾਂ ਨੇ 2016 ਦੇ ਵਿੱਚ ਉਸਨੇ ਇੱਕ ਕਹਿੰਦਾ ਨਿਊਰਾਲਿੰਕ ਨਾਮਕ ਕੰਪਨੀ ਦੀ ਵੀ ਸਥਾਪਨਾ ਕੀਤੀ ਹੈ, ਜੋ ਨਿਊਰੋ ਟੈਕਨੋਲੋਜੀ ਕੰਪਨੀ ਹੈ।
2016 ਦਸੰਬਰ ਮਹੀਨੇ ਦੀ ਬੋਰਿੰਗ ਕੰਪਨੀ ਦੀ ਵੀ ਇਹਨਾਂ ਨੇ ਸਥਾਪਨਾ ਕੀਤੀ ਹੈ ਤੇ ਫਰਵਰੀ 2018 ਤੱਕ ਜੋ ਇਹਨਾਂ ਕੋਲੇ ਪੂੰਜੀ ਹੈ, ਜੋ ਇਹਨਾਂ ਦੀ ਪ੍ਰਾਪਰਟੀ ਹੈ, ਉਹ ਦੱਸੀ ਜਾਂਦੀ ਕਿ 20.8 ਬਿਲੀਅਨ ਦੀ ਜਾਇਦਾਦ ਹੈ ਤੇ ਦੁਨੀਆ ਦਾ 53ਵੇਂ ਨੰਬਰ ਤੇ ਅਮੀਰ ਆਦਮੀ ਹੈ। ਇਸ ਤੋਂ ਬਾਅਦ ਜਨਵਰੀ 2021 ਦੇ ਵਿੱਚ ਉਹ ਦੁਨੀਆ ਦਾ ਸਭ ਤੋਂ ਵੱਡਾ ਅਮੀਰ ਵਿਅਕਤੀ ਵੀ ਬਣਿਆ। ਹੁਣ ਆਪਾਂ ਦੇਖਦੇ ਹਾਂ, ਕਈ ਵਾਰੀ ਪੜ੍ਹੇ ਲਿਖੇ ਬੰਦੇ ਕਹਿ ਦਿੰਦੇ ਆ ਕਿ ਨਹੀਂ, ਸਾਇੰਸ ਇਹ ਚੀਜ਼ਾਂ ਨੂੰ ਨਹੀਂ ਮੰਨਦੀ, ਜਾਂ ਜਿਹੜੇ ਬਹੁਤ ਬੁੱਧੀਜੀਵੀ ਹੈ ਜਾਂ ਬਹੁਤ ਪੜ੍ਹੇ ਲਿਖੇ ਐਜੂਕੇਟਡ ਬੰਦੇ ਆ ਵੀ ਉਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੇ ਤਰਕ ਕਰਦੇ ਆ। ਪਰ ਵੇਖੋ, ਇਹ ਕਿੰਨਾ ਪੜ੍ਹਿਆ ਲਿਖਿਆ ਬੰਦਾ ਵੀ ਆ। ਕਾਫੀ ਇਹਨਾਂ ਨੇ ਇਸ ਦੁਨੀਆ ਤੇ ਆਪਣਾ ਨਾਮ ਵੀ ਕਮਾਇਆ, ਕਾਫੀ ਸਮਾਜ ਨੂੰ ਕੁਛ ਇਹਨਾਂ ਨੇ ਖੋਜ ਕਰਕੇ ਦਿੱਤਾ ਹੈ। ਉਸ ਬੰਦੇ ਨੂੰ ਜਦੋਂ ਪੁੱਛਿਆ ਗਿਆ ਵੀ ਜੇ ਦੁਨੀਆ ਦੀ ਤੂੰ ਵਾਂਗਡੋਰ ਤੈਨੂੰ ਦਿੱਤੀ ਜਾਵੇ ਤਾਂ ਇਸ ਦੁਨੀਆ ਤੇ ਬਹੁਤ ਸਾਰੇ ਧਰਮ ਆ, ਤੂੰ ਕਿਸ ਧਰਮ ਦੀ ਆਪਣੇ ਵੱਲੋਂ ਚੁਆਇਸ ਕਰੇਂਗਾ? ਤਾਂ ਉਹਨਾਂ ਨੇ ਕਿਹਾ, ਮੈਂ ਸਿੱਖ ਧਰਮ ਦੀ ਚੁਆਇਸ ਕਰਾਂਗਾ। ਕਾਰਨ ਕੀ ਸੀ? ਕਾਰਨ ਕੀ? ਉਹ ਕਹਿੰਦਾ, ਇੱਕ ਤਾਂ ਇਹਦੇ ਵਿੱਚ ਸਾਰਿਆਂ ਨੂੰ ਬਰਾਬਰ ਦਾ ਦਰਜਾ ਦਿੱਤਾ ਜਾਂਦਾ ਹੈ। ਇਹਦੇ ਵਿੱਚ ਕੋਈ ਨਸਲ ਪ੍ਰਤੀ, ਕੋਈ ਜਾਤ ਪਾਤ ਜਾਂ ਕੋਈ ਸਟੇਟ ਪ੍ਰਤੀ ਜਾਂ ਕਿਸੇ ਦੇ ਧਰਮ ਪੱਖ ਤੋਂ ਕੋਈ ਵੀ ਵਿਵਾਦ ਨਹੀਂ ਕੀਤਾ ਜਾਂਦਾ ਕਿਸੇ ਵੀ ਬੰਦੇ ਨਾਲ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਪਾਂ ਸਾਰਿਆਂ ਨੂੰ ਪਤਾ, ਸਾਡੇ ਗੁਰੂ ਸਾਹਿਬ ਜੀ ਕਹਿੰਦੇ ਆ, "ਖੱਤਰੀ ਬ੍ਰਾਹਮਣ ਸੂਦ ਵੈਸ, ਉਪਦੇਸ਼ ਚਹੁੰ ਵਰਨਾ ਕੋ ਸਾਂਝਾ।" ਇੱਥੇ ਸਾਰਿਆਂ ਲਈ ਇੱਕ ਹੀ ਗਿਆਨ ਹੈ, ਇੱਕ ਹੀ ਉਪਦੇਸ਼ ਹੈ ਤੇ ਸਾਰਿਆਂ ਲਈ ਇੱਕ ਹੀ ਜਗ੍ਹਾ। ਸਾਨੂੰ ਹਮੇਸ਼ਾ ਇਹੀ ਸਮਝਾਇਆ ਜਾਂਦਾ ਕਿ ਤੁਸੀਂ ਇੱਕ ਹੀ ਜਗ੍ਹਾ ਤੇ ਆਏ ਹੋ ਤੇ ਇੱਕ ਹੀ ਜਗ੍ਹਾ ਤੇ ਜਾਣਾ। ਉਹ ਗੱਲ ਅੱਜ ਵੱਖਰੀ ਹੈ ਕਿ ਸਾਡੇ ਸਮਾਜ ਦੇ ਵਿੱਚ ਕੁਛ ਕੁਰੀਤੀਆਂ ਪੈਦਾ ਹੋ ਗਈਆਂ, ਕੁਛ ਕੜੰਮ ਚੌਧਰੀ ਅੱਜ ਗੁਰਦੁਆਰਿਆਂ ਦੇ ਵਿੱਚ ਬੈਠੇ ਆ, ਜਿਹੜੇ ਕਈ ਜਗ੍ਹਾ ਤੇ ਇਹੋ ਜਿਹੀਆਂ ਚੀਜ਼ਾਂ ਵੇਖਣ ਨੂੰ ਮਿਲਦੀਆਂ, ਉਹ ਆਪਣੇ ਵੱਲੋਂ ਕਰਦੇ ਆ, ਪਰ ਕਿ ਗੁਰੂ ਵੱਲੋਂ ਇਹਦੀ ਚੀਜ਼ ਦੀ ਕੋਈ ਵੀ ਆਲੋਚਨਾ ਨਹੀਂ ਹੈ। ਉਹ ਜਿੰਨੇ ਵੀ ਕੜੰਮ ਚੌਧਰੀ ਆ, ਉਹ ਸਾਡੇ ਬਣਾਏ ਹੋਏ ਪ੍ਰਧਾਨ ਆ। ਇਹ ਵੀ ਮੈਂ ਤੁਹਾਨੂੰ ਦੱਸਦਾ ਵੀ ਉਹ ਸਾਡੇ ਬਣਾਏ ਹੋਏ ਪ੍ਰਧਾਨ ਆ ਤੇ ਸਾਡੇ ਆਮ ਸਮਾਜ ਨੂੰ ਤੰਗ ਵੀ ਕਰਦੇ ਆ। ਉਹ ਗੱਲ ਵੱਖਰੀ ਆ, ਪਰ ਜਦੋਂ ਗੁਰੂ ਸਾਹਿਬ ਦੀ ਗੱਲ ਕਰਦੇ ਆ, ਗੁਰੂ ਸਾਹਿਬ ਕਹਿੰਦਾ, "ਸਭ ਮੇ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮੇ ਚਾਨਣ।" ਗੁਰੂ ਪਾਤਸ਼ਾਹ ਦੀ ਬਾਣੀ ਕਹਿੰਦੀ ਹੈ ਕਿ ਸਾਡੇ 'ਚ ਕੋਈ ਵੀ ਫਰਕ ਨਹੀਂ ਹੈ, ਇੱਥੇ ਸਾਰਿਆਂ 'ਚ ਇੱਕ ਹੀ ਜੋਤ ਹੈ। ਕਿਉਂਕਿ ਗੁਰੂ ਗ੍ਰੰਥ ਸਾਹਿਬ ਤਾਂ ਆਪ ਸਾਨੂੰ ਦੱਸ ਰਿਹਾ, ਕਹਿੰਦਾ, "ਆਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਕੌਣ ਭਲੇ ਕੋ ਮੰਦੇ।" ਇੱਥੇ ਕੋਈ ਚੰਗਾ ਨਹੀਂ ਹੈ, ਕੋਈ ਬੁਰਾ ਨਹੀਂ ਹੈ, ਸਾਰੇ ਇੱਕ ਜੈਸੇ ਆ, ਕਿਉਂਕਿ ਸਾਰਿਆਂ ਦੇ ਇੱਕ ਹੀ ਪਿਤਾ, ਇੱਕ ਹੀ ਜਗ੍ਹਾ ਤੋਂ ਆਏ ਆ, ਇੱਕ ਹੀ ਜਗ੍ਹਾ ਤੇ ਜਾਣਾ। ਤਾਂ ਕਰਕੇ ਮੇਰੇ ਪਾਤਸ਼ਾਹ ਜੀ ਦੀ ਬਾਣੀ ਕਹਿੰਦੀ ਹੈ, "ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰਹਾਈ।" ਇੱਥੇ ਕੋਈ ਵੀ ਇਹੋ ਜਿਹੀ ਗੱਲ ਨਹੀਂ ਹੈ, ਇੱਥੇ ਕਿਸੇ ਦੇ ਨਾਲ ਕੋਈ ਜਾਤ ਪਾਤ ਤੇ ਜਾਂ ਨਸਲ ਤੇ ਜਾਂ ਰੰਗ ਰੂਪ ਤੇ ਜਾਂ ਕੋਈ ਕੰਟਰੀ ਵਾਈਜ਼, ਸਟੇਟ ਵਾਈਜ਼ ਕੋਈ ਵੀ ਵਿਤਕਰਾ ਨਹੀਂ ਹੈ। ਹਾਂ, ਕੋਈ ਮਾੜੇ ਕਰਮ ਕਰ ਰਿਹਾ, ਕੋਈ ਬੁਰੇ ਕੰਮ ਕਰ ਰਿਹਾ, ਉਹ ਉਹਦੇ ਆਪਣੇ ਕਰਮਾਂ ਦਾ ਅਮਲਾ ਹੈ। ਹੋਰ ਇੱਥੇ ਕੋਈ ਵੀ ਨਹੀਂ। ਇੱਥੇ ਜੇ ਉਹਨਾਂ ਨੇ ਕਿਹਾ ਵੀ ਇੱਥੇ ਇੱਕ ਸੇਵਾਵਾਂ ਦੀ ਬਹੁਤ ਵੱਡੀ ਭਾਵਨਾ, ਜੋ ਲੰਗਰ ਚਲਾਏ ਜਾਂਦੇ ਆ। ਇਹ ਕਿਉਂਕਿ ਸਾਡੇ ਸ਼ੁਰੂ ਤੋਂ ਧਰਮ ਦੀ ਪਰੰਪਰਾ ਵੀ ਹੈ ਜੋ ਹਮੇਸ਼ਾ ਚੱਲਦੀ ਰਹੀ। ਸਭ ਤੋਂ ਪਹਿਲਾਂ ਲੰਗਰ ਪੰਗਤ ਹੈ, ਫਿਰ ਸੰਗਤ ਹੈ। ਇਹ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਆਪਣੇ ਬਚਨ ਵੀ ਦਿੱਤੇ ਹੋਏ ਆ ਵੀ ਜਿੱਥੇ ਸਰੀਰ ਨੂੰ ਭੋਜਨ ਦੀ ਜ਼ਰੂਰਤ ਹੈ, ਉੱਥੇ ਮਨ ਨੂੰ ਰੱਬੀ ਗਿਆਨ ਦੀ, ਸੱਚ ਦੇ ਗਿਆਨ ਦੀ ਵੀ ਜ਼ਰੂਰਤ ਹੈ। ਤਾਂ ਕਰਕੇ ਉਹਨਾਂ ਤੋਂ ਪੁੱਛਿਆ ਗਿਆ ਸੀ ਵੀ ਜੇ ਤੁਸੀਂ ਬਹੁਤ ਸਾਰੇ ਧਰਮਾਂ ਚੋਂ ਕਿਹੜੇ ਧਰਮ ਨੂੰ ਚੁਣਿਆ ਜਾਊਗਾ, ਤੇ ਅੱਜ ਸਾਨੂੰ ਬੜੇ ਮਾਣ ਤੇ ਫਖਰ ਵੀ ਮਹਿਸੂਸ ਹੋ ਰਿਹਾ ਕਿ ਇੱਕ ਸਿੱਖ ਧਰਮ ਜਿਹੜਾ ਕਿ ਇੱਕ ਕੁਦਰਤ ਦੇ ਨਾਲ ਜੁੜਿਆ ਹੋਇਆ, ਬੁਨਿਆਦੀ ਅਸੂਲਾਂ ਦੇ ਨਾਲ ਜੁੜਿਆ ਹੋਇਆ। ਅੱਜ ਪਤਾ ਲੱਗਦਾ ਕਿ ਜਦੋਂ ਕੋਈ ਪੜ੍ਹਿਆ ਲਿਖਿਆ ਬੰਦਾ ਵੀ ਇਹ ਗੱਲਾਂ ਕਰਦੇ ਆ, ਤੇ ਵੈਸੇ ਤਾਂ ਆਪਣੇ ਪ੍ਰਚਾਰਕ ਆਪਾਂ ਨੂੰ ਹਮੇਸ਼ਾ ਸਮਝਾਉਂਦੇ ਹੀ ਰਹਿੰਦੇ ਆ ਵੀ ਸਾਡੇ ਗੁਰੂ ਸਾਹਿਬਾਨ ਕਿੰਨੇ ਮਹਾਨ ਸੀ, ਉਹਨਾਂ ਦੀ ਕਿੰਨੀ ਲੰਮੀ ਸੋਚ ਸੀਗੀ, ਉਹਨਾਂ ਨੇ ਕਿਸ ਤਰ੍ਹਾਂ ਕਿੰਨਾ ਸਾਨੂੰ ਐਡਵਾਂਸ ਰੱਖਿਆ ਹੈ। ਪਰ ਅੱਜ ਸਾਡੇ ਬੰਦੇ ਫਿਰ ਵੀ ਇਹ ਗੱਲਾਂ ਸਮਝ ਨਹੀਂ ਰਹੇ। ਅਸੀਂ ਆਪਣੇ ਗੁਰਾਂ ਨੂੰ ਛੱਡ ਕੇ, ਆਪਣੇ ਗੁਰੂ ਦੀ ਕੁਰਬਾਨੀ ਨੂੰ ਛੱਡ ਕੇ, ਐਡਾ ਵੱਡਾ ਗਿਆਨ ਸਾਡੀ ਝੋਲੀ 'ਚ ਪਾਇਆ। ਸਾਨੂੰ ਗੁਰੂ ਗ੍ਰੰਥ ਸਾਹਿਬ ਵਰਗਾ ਮਹਾਨ ਗੁਰੂ ਦੁਨੀਆ ਤੇ ਨਹੀਂ ਮਿਲਣਾ, ਗੁਰੂ ਦੀ ਬਖਸ਼ਿਸ਼ ਹੋਈ ਹੈ, ਪਰ ਅੱਜ ਅਸੀਂ ਹੋਰ ਪਾਸਿਆਂ ਤੇ ਤੁਰੇ ਆ। ਤਾਂ ਕਰਕੇ ਅੱਜ ਇਹ ਗੱਲਾਂ ਕਰਨੀਆਂ ਮੈਂ ਬਹੁਤ ਜ਼ਰੂਰੀ ਸਮਝੀਆਂ ਕਿ ਕਈ ਵਾਰੀ ਬੰਦੇ ਪੜ੍ਹੇ ਲਿਖੇ ਕਹਿ ਦਿੰਦੇ ਕਿ ਨਹੀਂ। ਦੇਖੋ, ਐਲੋਨ ਮਸਕ ਨਾ ਇੱਕ ਬਹੁਤ ਹੀ ਬੁੱਧੀਜੀਵੀ ਬੰਦਾ ਹੈ, ਜਿਹਨੇ ਇੱਕ ਬਿਆਨ ਦਿੱਤਾ ਕਿ ਮੈਨੂੰ ਜੇ ਕਿਸੇ ਧਰਮ ਦੀ ਚੋਣ ਕਰਨੀ ਪਈ ਤਾਂ ਉਹ ਇੱਕੋ ਇੱਕ ਸਿੱਖ ਧਰਮ ਹੈ, ਜਿੱਥੇ ਸਾਰਿਆਂ ਨੂੰ ਬਰਾਬਰ ਸਮਝਿਆ ਜਾਂਦਾ ਹੈ, ਜਿੱਥੇ ਇਨਸਾਨੀਅਤ ਦੇ ਮੁੱਦੇ ਤੇ ਗੱਲ ਹੁੰਦੀ ਹੈ। ਮੈਂ ਇੰਨੇ ਕੁ ਵਿਚਾਰ ਤੁਹਾਡੇ ਸਾਹਮਣੇ ਅੱਜ ਪੇਸ਼ ਕੀਤੇ ਆ। ਮੈਂ ਉਮੀਦ ਕਰਦਾ ਤੁਸੀਂ ਪਸੰਦ ਕਰੋਗੇ। ਹੋਈਆਂ ਗਲਤੀਆਂ ਤੋਂ ਖਿਮਾ ਦੇ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।